ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਜਲੰਧਰ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਇਸ ਦੌਰਾਨ ਸਾਬਕਾ ਸੰਸਦ ਮੈਂਬਰ ਰਿੰਕੂ ਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਭਾਰੀ ਫੋਰਸ ਨਾਲ ਰੋਡ ਸ਼ੋਅ ਦੇ ਵਿੱਚ ਪਹੁੰਚੇ। ਇਹ ਰੋਡ ਸ਼ੋਅ ਸ਼ਾਮ 4:30 ਵਜੇ ਦੇ ਕਰੀਬ ਵਰਕਸ਼ਾਪ ਚੌਂਕ ਤੋਂ ਹੋ ਕੇ ਡਾਕਟਰ BR Ambedkar ਚੌਂਕ ਤੋਂ ਹੁੰਦਾ ਹੋਇਆ 6:30 ਵਜੇ ਦੇ ਕਰੀਬ ਸਮਾਪਤ ਹੋਇਆ। ਦੱਸਦੇ ਕਿ ਭਾਜਪਾ ਵਰਕਰਾਂ ਨੇ ਰਿੰਕੂ ਤੇ ਸ਼ੀਤਲ ਅੰਗੁਰਾਲ ਦਾ ਨਿੱਘਾ ਸਵਾਗਤ ਕੀਤਾ। ਰੋਡ ਸ਼ੋਅ ਦੌਰਾਨ ਸ਼ੀਤਲ ਅੰਗੁਰਾਲ ਤੇ ਰਿੰਕੂ ਅਲੀ ਮੁਹੱਲਾ ਪਹੁੰਚੇ, ਜਿੱਥੇ ਉਹਨਾਂ ਨੇ ਸ਼੍ਰੀ ਗੁਰੂ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੇ ਦਰਸ਼ਨ ਵੀ ਕੀਤੇ ਨੇ। ਦੱਸਦੇ ਕਿ ਭਾਜਪਾ ਵਰਕਰਾਂ ਵੱਲੋਂ ਆਤਿਸ਼ਬਾਜ਼ੀ ਕਰਕੇ ਇਹਨਾਂ ਦਾ ਸਵਾਗਤ ਕੀਤਾ ਗਿਆ ਸੀ। ਇਸ ਦੇ ਨਾਲ ਹੀ ਡਾਕਟਰ BR Ambedkar ਚੌਂਕ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਬਾਬਾ ਸਾਹਿਬ ਦਾ ਆਸ਼ੀਰਵਾਦ ਵੀ ਲਿਆ ਗਿਆ। ਦੱਸਦੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਰੋਡ ਸ਼ੋਅ ਨੂੰ ਲੈ ਕੇ ਵਿਰੋਧ ਦਾ ਐਲਾਨ ਕੀਤਾ ਸੀ। ਇਸ ਸੰਬੰਧ ਦੇ ਵਿੱਚ ਪੁਲਿਸ ਨੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਸੀ। ਇਹ ਰੋਡ ਸ਼ੋਅ ਸ਼ਾਮ ਕਰੀਬ 4 ਵਜੇ ਵਰਕਸ਼ਾਪ ਚੌਂਕ ਤੋਂ ਸ਼ੁਰੂ ਹੋਣਾ ਸੀ, ਪਰ ਰੋਡ ਸ਼ੋਅ ਕਰੀਬ 1 ਘੰਟਾ ਦੇਰੀ ਨਾਲ ਸ਼ੁਰੂ ਹੋਇਆ। ਰੋਡ ਸ਼ੋਅ ਦੇਰ ਸ਼ਾਮ ਡਾਕਟਰ BR Ambedkar ਚੌਂਕ ਤੇ ਖਤਮ ਹੋਇਆ ਸੀ। ਉੱਥੇ ਦੱਸਦੇ ਕਿ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਦੋਵਾਂ ਦਾ ਇਹ ਪਹਿਲਾ ਰੋਡ ਸ਼ੋਅ ਸੀਗਾ, ਜਿਸ ਦੇ ਵਿੱਚ ਦੋਵੇਂ ਆਗੂ ਇਕੱਠੇ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਸੀ। ਉੱਥੇ ਦੱਸਦੇ ਕਿ ਸ਼ੀਤਲ ਅੰਗੁਰਾਲ ਦੀ ਬੀਤੀ ਦਿਨੀ ਨਸ਼ੇ ਦੇ ਤਸਕਰਾਂ ਦੇ ਨਾਲ ਵੀਡੀਓਜ਼ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਤੇ ਵੱਡੇ ਸਵਾਲ ਵੀ ਖੜੇ ਹੋ ਰਹੇ ਸੀ। ਉੱਥੇ ਦੱਸਦੇ ਕਿ ਸ਼ੀਤਲ ਅੰਗੁਰਾਲ ਨੇ ਪੁੱਛਿਆ ਕਿ ਇਹ ਤਸਵੀਰ ਉਦੋਂ ਹੀ ਕਿਉਂ ਵਾਇਰਲ ਹੋਈ ਹੈ, ਜਦੋਂ ਮੈਂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਹਾਂ।
ਮੈਂ ਥੋੜੀ ਦੇਰ ਬਾਅਦ ਸਵਾਲ ਦੇ ਰਿਹਾ ਕਿ ਮੈਂ ਅੱਜ ਆਮ ਆਦਮੀ ਪਾਰਟੀ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਨੇ।
ਬਣਾ ਕੇ ਗਈ ਹੈ।
ਰਿਪੋਰਟ ਬਣਾ ਕੇ ਭੇਜੀ ਸਰ। ਕੀ?